ਸ਼੍ਰੋਮਣੀ ਕਮੇਟੀ ਬਾਦਲਾਂ ਵੱਲੋਂ ਨਵੇਂ ਜਥੇਦਾਰ ਦੀ ਤਾਜਪੋਸ਼ੀ ਨਹੀਂ ਬਲਕਿ ਚੋਰਪੋਸ਼ੀ ਹੋਈ। ਦਮਦਮੀ ਟਕਸਾਲ ਅਤੇ ਨਿਹੰਗ ਸਿੰਘ ਤੇ ਪੰਥਕ ਜਥੇਬੰਦੀਆਂ ਸੰਘਰਸ਼ ਅੱਗੇ ਤੋਰਨ। ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਸਿੱਖ ਪ੍ਰਚਾਰਕ, ਪੰਥਕ ਲੇਖਕ ਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਕੌਮੀ ਪ੍ਰਧਾਨ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਨਹੀਂ ਬਲਕਿ ਚੋਰਪੋਸ਼ੀ ਹੋਈ ਹੈ, ਜੋ ਖਾਲਸਾ ਪੰਥ ਦੀਆਂ ਰਵਾਇਤਾਂ, ਪਰੰਪਰਾਵਾਂ ਤੇ ਸਿਧਾਂਤਾਂ ਦੇ ਉਲਟ ਹੈ। ਸ਼੍ਰੋਮਣੀ ਕਮੇਟੀ ਨੇ ਦਸਤਾਰਬੰਦੀ ਦਾ 10 ਵਜੇ ਸਮਾਂ ਨਿਯਤ ਕੀਤਾ ਸੀ, ਪਰ ਚੋਰਾਂ ਵਾਂਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅਤੇ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਤੇ ਸੰਪਰਦਾਵਾਂ ਦੇ ਮੁਖੀਆਂ ਤੋਂ ਬਿਨਾਂ ਹੀ ਇਹ ਕਾਰਵਾਈ ਕਰਕੇ ਪੰਥ ਦੀ ਪਿੱਠ 'ਚ ਛੁਰਾ ਮਾਰਿਆ ਹੈ। ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਸੰਪਰਦਾਵਾਂ ਦਾ ਵਿਰੋਧ ਬਿਲਕੁਲ ਜਾਇਜ਼ ਸੀ, ਜਿਸ ਦੇ ਮੱਦੇਨਜ਼ਰ ਸ਼੍ਰੋਮਣੀ ਕਮੇਟੀ ਨੂੰ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਸੀ, ਪਰ ਉਲਟ ਅੱਜ ਹੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ akal takhat sahib ਦਾ ਕਾਰਜਕਾਰੀ ਜਥੇਦਾਰ ਵੀ ਥਾਪ ਦਿੱਤਾ। ਭਾਈ ਰਣਜੀਤ ਸਿੰਘ ਨੇ ਕਿਹਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਸ਼੍ਰੋਮਣੀ ਕਮੇਟੀ ਦੇ ਪਿੱਛੇ ਲੱਗ ਕੇ ਪਹਿਲੇ ਦਿਨ ਹੀ ਮਰਿਆਦਾ ਦੀਆਂ ਧੱਜੀਆਂ ਉਡਾ ਦਿੱਤੀਆਂ ਹਨ, ਜਿਸ ਕਾਰਨ ਖਾਲਸਾ ਪੰਥ ਵਿੱਚ ਰੋਹ ਅਤੇ ਰੋਸ ਹੈ। ਹੁਣ ਦਮਦਮੀ ਟਕਸਾਲ ਅਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਸ੍ਰੀ ਅੰਮ੍ਰਿਤਸਰ ਵਿਖੇ ਵੱਡਾ ਪੰਥਕ ਇਕੱਠ ਸੱਦ ਕੇ ਇਸ ਸੰਘਰਸ਼ ਨੂੰ ਅੱਗੇ ਤੋਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ 5-10 ਮੁਲਾਜ਼ਮ ਜਿਹੜੇ ਵਿਚਾਰੇ ਨੌਕਰੀ ਦੇ ਬੱਝੇ ਨਾਂਹ ਨਹੀਂ ਕਰ ਸਕਦੇ ਸੀ, ਉਹਨਾਂ ਤੋਂ ਸਰੋਪੇ ਲੈ ਕੇ ਜਥੇਦਾਰ ਹੋਣ ਦਾ ਦਾਅਵਾ ਕਰਨਾ ਇਹ ਕਿਹੜੀ ਸਿੱਖੀ ਹੈ? ਕਿਸੇ ਵੇਲੇ ਧਾੜਵੀ ਤੇ ਲੁਟੇਰਿਆਂ ਤੋਂ ਡਰਦੇ ਰਾਤ ਦੇ ਹਨੇਰੇ ਵਿੱਚ ਫੇਰੇ ਹੁੰਦੇ ਸੀ। ਡਰਾਕਲ ਲੋਕ ਆਪਣੀਆਂ ਧੀਆਂ ਦੇ ਵਿਆਹ ਮੌਕੇ ਲੁਕ ਛਿਪ ਕੇ ਰਸਮ ਕਰਦੇ ਸੀ, ਪਰ ਖਾਲਸਾ ਪੰਥ ਨੇ ਅੰਮ੍ਰਿਤ ਵੇਲੇ ਤੋਂ ਕੀਰਤਨ ਸੋਹਿਲੇ ਤੱਕ ਸਭ ਰਸਮਾਂ ਖੁੱਲ੍ਹੇਆਮ ਕੀਤੀਆਂ ਹਨ, ਕਦੇ ਕੁਝ ਲੁਕਾਇਆ ਨਹੀਂ। ਜੈਕਾਰਿਆਂ ਦੀ ਗੂੰਜ ਨਾਲ ਹਿਮਾਲਿਆ ਪਰਬਤ ਵਿੱਚ ਗੂੰਜਾਂ ਪੈਂਦੀਆਂ ਹਨ। ਇਹ ਸੱਚ ਦਾ ਧਰਮ ਹੈ। ਇੱਥੇ ਛਲ ਕਪਟ ਕੂੜ ਝੂਠ ਪਾਪ ਨਹੀਂ। ਲੁਕਾਉਣਾ ਕੀ, ਕੀਹਤੋਂ ਤੇ ਕਾਹਤੋਂ? ਸਭ ਕੁਝ ਉਜਾਗਰ ਤੇ ਪ੍ਰਗਟ ਹੁੰਦਾ। ਸਿੱਖ ਕਦੇ ਵੀ ਲੁਕ ਛਿਪ ਕੇ ਅਹੁਦੇ ਨਹੀਂ ਸੰਭਾਲਦੇ। ਇਹ ਦਸਤਾਰਬੰਦੀ ਸਾਡੇ ਇਤਿਹਾਸ, ਰਵਾਇਤ, ਪਰੰਪਰਾ ਤੇ ਮਰਿਆਦਾ ਨੂੰ ਦਾਗੀ ਕਰਨ ਵਾਲੀ ਹੈ। ਸ੍ਰੀ akal takhat sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰੀ ਤੋਂ ਹਟਾ ਕੇ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਨੇ sukhbir singh badal ਦੇ ਦਬਾਅ ਹੇਠ ਭਾਰੀ ਗੁਨਾਹ ਕੀਤਾ ਹੈ, ਜੋ ਬਖਸ਼ਣਯੋਗ ਨਹੀਂ ਹੈ। ਇਸ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ gyani harpreet singh ਤੋਂ ਵੀ ਜਥੇਦਾਰੀ ਖੋਹ ਕੇ ਬਦਸਲੂਕੀ ਕੀਤੀ ਗਈ ਸੀ। ਉਹਨਾਂ ਕਿਹਾ ਕਿ ਹੁਣ ਖਾਲਸਾ ਪੰਥ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਹੁਣ ਬਾਦਲਕਿਆਂ ਦੀ ਸਿਆਸੀ ਮੌਤ ਦਾ ਅੰਤ ਬਿਲਕੁਲ ਨੇੜੇ ਹੈ, ਕਿਉਂਕਿ ਬਾਦਲਕਿਆਂ ਨੇ ਸਿੱਖ ਪੰਥ ਦੀ ਪੱਗ ਨੂੰ ਅਤੇ ਸ੍ਰੀ akal takhat sahib ਦੀ ਪ੍ਰਭੂ ਸੱਤਾ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਕਿਹਾ ਕਿ ਗੁਰੂ ਕਾਲ ਤੋਂ ਚੱਲੀਆਂ ਆ ਰਹੀਆਂ ਸਮੁੱਚੀਆਂ ਸੰਪਰਦਾਵਾਂ ਪੰਥਕ ਖਾਲਿਸਤਾਨੀ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਚਾਹੀਦਾ ਹੈ ਕਿ ਉਹ ਸ਼੍ਰੋਮਣੀ ਕਮੇਟੀ ਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਤੇ ਅਜੋਕੇ ਮਹੰਤਾਂ ਬਾਦਲਕਿਆਂ ਨੂੰ ਗੁਰੂ ਧਾਮਾਂ ਵਿੱਚੋਂ ਬਾਹਰ ਕੱਢਣ, ਤਾਂ ਜੋ ਪੰਥ ਪ੍ਰਸਤ ਗੁਰਸਿੱਖਾਂ ਦੇ ਹੱਥ ਸੇਵਾ ਆ ਸਕੇ। ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਨੇ ਕਿਹਾ ਕਿ ਪੰਥ ਨੂੰ ਜਾਗਣ ਦੀ ਲੋੜ ਹੈ, ਜਥੇਦਾਰਾਂ ਦੀ ਤਬਦੀਲੀ ਮਨਜ਼ੂਰ ਨਹੀਂ, ਬਾਦਲਕਿਆਂ ਦੀ ਅੱਤ ਦਾ ਅੰਤ ਹੁਣ ਖਾਲਸਾ ਪੰਥ ਕਰੇਗਾ। ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਕਮੇਟੀ ਬਾਦਲਕਿਆਂ ਦਾ ਇੰਨਾ ਬੇੜਾ ਗਰਕ ਗਿਆ ਕਿ ਅੱਜ ਨਵਾਂ ਜਥੇਦਾਰ ਥੋਪਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਵਿੱਚ ਚਰਿੱਤਰਹੀਣ ਸੁੱਚੇ ਲੰਗਾਹ ਨੂੰ ਬਿਠਾ ਕੇ ਪੰਥ ਨੂੰ ਮੱਤਾਂ ਦਿੱਤੀਆਂ ਗਈਆਂ। ਲੰਗਾਹ ਨੇ ਪੰਥ ਨੂੰ ਮਰਿਆਦਾ ਸਮਝਾਈ ਤੇ ਰੱਜ ਕੇ ਬਾਦਲਕਿਆਂ ਦਾ ਪੱਖ ਪੂਰਿਆ। ਸ਼੍ਰੋਮਣੀ ਕਮੇਟੀ ਬਾਦਲਕਿਆਂ ਨੇ ਸਮੁੱਚੇ ਖਾਲਸਾ ਪੰਥ ਨੂੰ ਤਾਂ ਆਪਣੇ ਖਿਲਾਫ ਕਰ ਲਿਆ, ਹੁਣ ਉਹਨਾਂ ਕੋਲ ਸੁੱਚੇ ਲੰਗਾਹ ਵਰਗੇ ਹੀ ਬਚੇ ਹਨ। ਲੰਗਾਹ ਨੂੰ ਪੰਥ ਵਿੱਚ ਸ਼ਾਮਲ ਹੀ ਇਸ ਕਰਕੇ ਕਰਵਾਇਆ ਸੀ ਕਿ ਲੋੜ ਪੈਣ ਤੇ ਇਸ ਨੂੰ ਵਰਤਿਆ ਜਾ ਸਕੇ, ਪਰ ਹੁਣ ਸਿਆਸੀ ਮੌਤ ਤੋਂ ਬਾਅਦ ਬਾਦਲਕੇ ਧਾਰਮਿਕ ਤੌਰ ਤੇ ਵੀ ਖਤਮ ਹੋਣਗੇ। ਨਾ ਇਹਨਾਂ ਤੋਂ ਅਕਾਲੀ ਦਲ ਰਹੇਗਾ ਤੇ ਨਾ ਹੀ ਸ਼੍ਰੋਮਣੀ ਕਮੇਟੀ।